ਛੱਡ ਦੇ।
ਦੇਖਿਓ ਮਾੜਾ ਜਿਹਾ, ਕਰੋ ਚਾਲੂ ਭਾਜੀ।
ਹਾਂਜੀ ਹਾਂਜੀ ਚਾਲੂ।
ਹਾਂ ਇਹ ਹਾਂਜੀ ਦੋਸਤੋ, ਆ ਦੇਖ ਸਕਦੇ ਹੋ ਤੁਸੀਂ ਇਸ ਟਾਈਮ ਇਹ ਜਿਹੜੀ ਐਟਮ ਪੂਰੀ ਬਣ ਕੇ ਤਿਆਰ ਹੋ ਗਈ ਆ। ਤੇ ਦੇਖੋ ਇਹ ਜਿਹੜਾ ਹੈ ਨਾ, ਥੋੜਾ ਮੋਬਾਈਲ ਕੈਮਰਾ ਥੱਲੇ ਕਰੋ। ਦੇਖੋ ਆ ਜਿਹੜਾ ਧੂੰਆਂ ਨਾ, ਇਹੀ ਇਹਨੂੰ ਉੱਪਰ ਖਾਣ ਦੇ ਵਿੱਚ ਇਹਦੀ ਮਦਦ ਕਰੇਗਾ। ਲਗਭਗ ਦੋ ਕਿਲੋਮੀਟਰ ਦੇ ਉਮੀਦ ਆ ਕਿ ਚੱਲ ਜਾਂਦਾ ਉੱਪਰ ਇਹ। ਦੇਖੋ ਕਿੱਡੀ ਇਹਦੀ ਲੈਂਥ ਕਿੰਨੀ ਆ, ਜਦੋਂ ਉੱਪਰ ਜਾਏਗਾ ਤਾਂ ਬਿਲਕੁਲ ਛੋਟਾ ਜਿਹਾ ਲੱਗੇਗਾ, ਜਿਸ ਤਰ੍ਹਾਂ ਦੀਵਾ ਹੁੰਦਾ ਆ। ਤੋ ਬੜੀ ਖੂਬਸੂਰਤ ਚੀਜ਼ ਆ ਇਹ। ਬਟ ਭਾਜੀ ਆਹ ਦੋਸਤੋ ਦੇਖੋ, ਇੱਥੋਂ ਵੀ ਭਾਜੀ ਫਟਿਆ ਹੋਇਆ ਹੈਂ, ਇਹਦਾ ਕੋਈ ਚੱਕਰ ਨਹੀਂਗਾ।
ਕੋਈ ਨਹੀਂ ਭਾਜੀ,
ਹਾਂਜੀ, ਪਿੰਡ ਨੰਗਲ ਕਲਾਲਾ, ਪੂਰੀ ਨੌਜਵਾਨ ਸਭਾ ਇਸ ਟਾਈਮ ਮੇਰੇ ਨਾਲ ਆ ਸਾਰੇ। ਇੱਕ ਵਾਰੀ ਤੁਸੀਂ ਕੈਮਰੇ ਨਾਲ ਘੁਮਾ ਦਿਓ ਇੱਕ ਵਾਰੀ ਸਾਰਿਆਂ ਵੱਲਾਂ। ਸਾਨੂੰ ਵੀ ਸੱਤ ਅੱਠ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਬੜਾ ਪਿਆਰ ਕਰਦੇ ਆ ਸਾਰੇ ਹੀ। ਸੋ guru Nanak Dev Ji de janmdin ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਇਹਨੇ ਪੂਰਾ ਪ੍ਰੋਗਰਾਮ ਜੋ ਲਿਖਿਆ ਹੈ। ਸੋ ਦੋਸਤੋ ਦੇਖੋ ਕਿੱਦਾਂ ਛੱਡ ਦਈਏ ਹੁਣ, ਦੇਖੋ ਜਦ ਤੁਸੀਂ ਟਰਾਈ ਕਰਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਠੀਕ ਆ ਹੁਣ ਉਹ।
ਦੋ ਕਿਲੋਮੀਟਰ ਕਹਤਾ, ਦੋ ਕਿਲੋਮੀਟਰ ਹੀ ਜਾਊ।
ਠੀਕ ਹੈ।
ਨਹੀਂ ਨਹੀਂ, ਹੁਣ ਠੀਕ ਆ ਜੀ, ਸੈੱਟ ਹੋ।
ਹਾਂਜੀ, ਜਰਾ ਬਣਾ ਲਿਆ ਮਾੜੀ ਜਿਹੀ ਉੱਪਰ ਤੱਕ ਜਾਣੀ।